Virat Kohli ਦੇ ਲਾਈਕ ਨਾਲ Avneet Kaur ਦਾ ਲੱਗਾ Jackpot, social media ਉੱਤੇ ਹੋਇਆ ਵੱਡਾ ਫਾਇਦਾ। ਸਤਿ ਸ਼੍ਰੀ ਅਕਾਲ, ਮੈਂ ਸੋਨੀਆ, ਤੁਸੀਂ ਵੇਖ ਰਹੇ ਹੋ ਦੈਨਿਕ ਸਵੇਰਾ ਤੇ ਅੱਜ ਅਸੀਂ ਗੱਲ ਕਰਾਂਗੇ ਇੰਡੀਅਨ ਕ੍ਰਿਕਟ ਟੀਮ ਦੇ ਸਟਾਰ ਬੱਲੇਬਾਜ਼ Virat Kohli ਦੀ, ਜਿਨ੍ਹਾਂ ਦੀ ਇੱਕ ਵੀਡੀਓ ਜੋ ਸੀ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਸੀ। ਇੱਕ ਤਸਵੀਰ ਜਿਸ ਨੂੰ ਉਹਨਾਂ ਦੇ ਵੱਲੋਂ ਲਾਈਕ ਕਰ ਦਿੱਤਾ ਜਾਂਦਾ ਹੈ ਤਾਂ ਸੋਸ਼ਲ ਮੀਡੀਆ ਉੱਤੇ ਖੂਬ ਮੀਮਸ ਵਾਇਰਲ ਹੋਣ ਲੱਗ ਜਾਂਦੇ ਨੇ, ਜਿਸ ਤੋਂ ਬਾਅਦ Virat Kohli ਆ ਕੇ ਜਸਟੀਫਿਕੇਸ਼ਨ ਵੀ ਦਿੰਦੇ ਆ। ਦੱਸ ਦਈਏ ਕਿ ਇਹ ਤਸਵੀਰ ਜੋ ਸੀ Avneet Kaur ਦੀ ਸੀ, ਜੋ ਕਿ ਟੀਵੀ ਜਗਤ ਦੀ ਇੱਕ ਐਕਟਰੈਸ ਹੈ, ਜਿਨ੍ਹਾਂ ਦੇ ਵੱਲੋਂ ਇੱਕ ਤਸਵੀਰ ਉਹਨਾਂ ਦੇ ਫੈਨ ਪੇਜ ਵੱਲੋਂ ਸ਼ੇਅਰ ਕੀਤੀ ਜਾਂਦੀ ਹੈ ਤੇ Virat Kohli ਦੇ ਪੇਜ ਦੇ ਵੱਲੋਂ ਇਸ ਵੀਡੀਓ ਨੂੰ ਲਾਈਕ ਕਰ ਦਿੱਤਾ ਜਾਂਦਾ ਹੈ, ਤਾਂ ਇਹ ਮੀਮਸ ਔਰ ਅਫਵਾਹਾਂ ਦਾ ਹੜ੍ਹ ਬਣ ਜਾਂਦਾ ਹੈ, ਜਿਸ ਤੋਂ ਬਾਅਦ ਦੱਸ ਦਈਏ ਕਿ ਸੋਸ਼ਲ ਮੀਡੀਆ ਉੱਤੇ ਖਬਰਾਂ ਕਾਫੀ ਵਾਇਰਲ ਹੋ ਜਾਂਦੀਆਂ ਨੇ, Virat Kohli ਨੂੰ ਕਾਫੀ ਟਰੋਲ ਕੀਤਾ ਜਾਂਦਾ ਹੈ। ਤਾਂ ਯੂਜ਼ਰਸ ਦੇ ਵੱਲੋਂ ਬਹੁਤ ਸਾਰੇ ਕਮੈਂਟਸ ਆ ਰਹੇ ਹੁੰਦੇ ਆ, ਕੁਝ ਲੋਕ ਜਾਣਬੁੱਝ ਕੇ ਕਹਿ ਰਹੇ ਹੁੰਦੇ ਆ ਤੇ ਅਨੁਸ਼ਕਾ ਸ਼ਰਮਾ ਨੂੰ ਉੱਥੇ ਟੈਗ ਕਰ ਰਹੇ ਹੁੰਦੇ ਆ, ਤਾਂ ਜਿਸ ਤੋਂ ਬਾਅਦ Virat Kohli ਨੂੰ ਸਪਸ਼ਟੀਕਰਨ ਦੇਣਾ ਪੈਂਦਾ ਹੈ। ਸੋਸ਼ਲ ਮੀਡੀਆ ਉੱਤੇ ਉਹਨਾਂ ਦੇ ਵੱਲੋਂ ਇੱਕ ਪੋਸਟ ਪਾਈ ਜਾਂਦੀ ਹੈ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਐਲਗੋਰਿਦਮ ਦੇ ਕਰਕੇ ਇਹ ਲਾਈਕ ਜੋ ਸੀਗਾ Avneet Kaur ਦੀ ਪੋਸਟ ਦੇ ਉੱਤੇ ਹੋਇਆ ਸੀ, ਉਹਨਾਂ ਦਾ ਕੋਈ ਪਰਸਨਲ ਫਾਇਦਾ ਨਹੀਂ ਸੀ, ਜਿਸ ਕਰਕੇ ਉਹਨਾਂ ਦੇ ਵੱਲੋਂ ਇਹ ਲਾਈਕ ਕੀਤਾ ਗਿਆ, ਜਿਸ ਤੋਂ ਬਾਅਦ ਇਹ ਮੁੱਦਾ ਜੋ ਆ ਖਤਮ ਹੋ ਜਾਂਦਾ ਹੈ। ਪਰ ਦੱਸ ਦਈਏ ਕਿ ਇਸ ਵਿਵਾਦ ਤੋਂ ਬਾਅਦ ਕੋਹਲੀ ਦੇ ਨਾਮ ਦੇ ਨਾਲ ਸ਼ੁਰੂ ਹੋਇਆ ਸੀ, ਪਰ ਇਸ ਤੋਂ ਬਾਅਦ ਸਭ ਤੋਂ ਵੱਧ ਫਾਇਦਾ ਜੋ ਸੀਗਾ ਟੀਵੀ ਐਕਟਰੈਸ Avneet Kaur ਨੂੰ ਹੋਇਆ। ਰਿਪੋਰਟਸ ਅਕੋਰਡਿੰਗ ਇਸ ਵਿਵਾਦ ਤੋਂ ਪਹਿਲਾਂ Avneet Kaur ਦੇ ਇੰਸਟਾਗ੍ਰਾਮ ਦੇ ਉੱਤੇ ਤੀਹ Million Followers ਸੀ, ਪਰ ਜਦੋਂ ਇਹ ਕੰਟਰੋਵਰਸੀ ਕਹਿ ਸਕਦੇ ਆ ਸੋਸ਼ਲ ਮੀਡੀਆ ਉੱਤੇ ਹੁੰਦੀ ਆ ਜਾਂ ਫਿਰ Virat Kohli ਦੇ ਵੱਲੋਂ ਇਸ ਦੇ ਉੱਤੇ ਜਸਟੀਫਿਕੇਸ਼ਨ ਦਿੱਤਾ ਜਾਂਦਾ ਹੈ, ਤਾਂ Avneet Kaur ਦੇ Followers ਦੀ ਗਿਣਤੀ ਇਕੱਤੀ ਪੁਆਇੰਟ ਅੱਠ ਮਿਲੀਅਨ ਹੋ ਜਾਂਦੀ ਹੈ। ਇਸ ਦਾ ਮਤਲਬ ਇਹ ਹੈ ਕਿ ਵੀਹ ਮਿਲੀਅਨ Followers ਦਾ ਉਹਨਾਂ ਨੂੰ ਸਿੱਧਾ ਸਿੱਧਾ ਲਾਭ ਹੋ ਜਾਂਦਾ ਹੈ। ਸੋਸ਼ਲ ਮੀਡੀਆ ਮਾਹਿਰਾਂ ਦਾ ਮੰਨਣਾ ਹੈ ਕਿ ਭਾਵੇਂ ਅਜਿਹੇ ਵਿਵਾਦ ਆਲੋਚਨਾ ਲਿਆਉਂਦੇ ਨੇ, ਪਰ ਮਸ਼ਹੂਰ ਹਸਤੀਆਂ ਨੂੰ ਇਸ ਤੋਂ ਜ਼ਬਰਦਸਤ ਪ੍ਰਚਾਰ ਮਿਲਦਾ ਹੈ। ਇਸ ਨਾਲ ਉਹਨਾਂ ਦਾ ਨਾਮ ਟ੍ਰੈਂਡ ਦੇ ਵਿੱਚ ਆ ਜਾਂਦਾ ਹੈ, ਉਹਨਾਂ ਨੂੰ ਬ੍ਰਾਂਡਸ ਦੇ ਅਤੇ ਨਵੇਂ ਪ੍ਰੋਜੈਕਟਸ ਦੇ ਲਈ ਦੇਖਿਆ ਜਾਣਾ ਸ਼ੁਰੂ ਹੋ ਜਾਂਦਾ ਹੈ। ਤੇਈ ਸਾਲਾਂ ਦੀ Avneet Kaur ਲਈ ਇਹ ਘਟਨਾ ਉਹਨਾਂ ਦੇ ਕਰੀਅਰ ਦੇ ਨਵੇਂ ਦਰਵਾਜ਼ੇ ਖੋਲ੍ਹ ਸਕਦੀ ਹੈ। ਵੈਸੇ Avneet Kaur ਆਪਣੇ ਟੀਵੀ ਜਗਤ ਦੀ ਦੁਨੀਆ ਦੇ ਵਿੱਚ ਕਾਫੀ ਫੇਮਸ ਆ, ਉਹਨਾਂ ਦੇ ਵੱਲੋਂ ਛੋਟੀ ਉਮਰ ਦੇ ਵਿੱਚ ਹੀ ਬਹੁਤ ਸਾਰੇ ਸੀਰੀਅਲਸ ਦੇ ਵਿੱਚ ਕੰਮ ਕੀਤਾ ਗਿਆ ਹੈ।